ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਪਹਿਲਾਂ ਆਪਾਂ ਪਿਛਲੇ ਦੋ ਮਹੀਨਿਆਂ ਤੋਂ ਤੁਹਾਡੇ ਲਈ ਬੁਝਾਰਤਾਂ ਲੈ ਕੇ ਆ ਰਹੇ ਹਾਂ, ਜਿਹੜਾ ਸੱਭਿਆਚਾਰ ਨਾਲ ਜੋੜਦੀਆਂ, ਵਿਰਸੇ ਨਾਲ ਜੋੜਦੀਆਂ, ਪਰ ਉਹ ਬੁਝਾਰਤਾਂ ਇੱਕ ਸ਼ਾਰਟ ਵੀਡੀਓ ਹੁੰਦੀ ਆ, ਵੀ ਛੋਟੀਆਂ ਬੁਝਾਰਤਾਂ ਸੀ। ਤੇ ਹੁਣ ਆਪਾਂ ਸੋਚਿਆ ਵੀ ਥੋੜਾ ਜਿਹਾ ਕੁਝ ਵੱਡਾ ਕੀਤਾ ਜਾਵੇ, ਵੀ ਜਿਵੇਂ ਆਪਣੇ ਰੀਤੀ ਰਿਵਾਜ ਹੋ ਗਏ, ਰਸਮਾਂ ਹੋ ਗਈਆਂ, ਜਾਂ ਕੁਛ ਸੱਭਿਆਚਾਰ ਦੇ ਜਾਂ ਵਿਰਸੇ ਦੇ ਅੰਗ ਜਿਹੜੇ ਅਲੋਪ ਹੋ ਰਹੇ ਆ, ਵੀ ਉਹਨਾਂ ਨਾਲ ਸੰਬੰਧਿਤ ਆਪਾਂ ਇੱਕ ਵੀਡੀਓ ਬਣਾਇਆ ਕਰਾਂਗੇ। ਤੇ ਜੇ ਉਹ ਚੰਗੀ ਲੱਗਿਆ ਕਰੂ ਤਾਂ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫੋਲੋ ਕਰਨਾ, ਸਬਸਕ੍ਰਾਈਬ ਕਰਨਾ ਉਹ ਤੁਹਾਡੀ ਮਰਜ਼ੀ ਆ, ਵੀ ਲਾਈਕ ਕਮੈਂਟ ਚਾਹੇ ਨਾ ਕਰੋ, ਪਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੇ ਆਪਣੇ ਵਿਰਸੇ ਤੋਂ ਜਾਂ ਆਪਣੇ ਸੱਭਿਆਚਾਰ ਤੋਂ ਦੂਰ ਹੋਏ ਨੇ ਜਾਂ ਭੁੱਲ ਰਹੇ ਨੇ, ਉਹ ਨੇੜੇ ਹੋ ਸਕਣ। ਕਿਉਂਕਿ ਵਿੱਚ ਇਹ ਆ, ਜਿਹੜੇ ਤਾਂ ਦੋ ਹਜ਼ਾਰ ਤੋਂ ਬਾਅਦ ਚ ਜਨਮ ਲੈਤਾ, ਉਹਨਾਂ ਨੂੰ ਤਾਂ ਰੀਤੀ ਰਿਵਾਜ ਬਹੁਤ ਘੱਟ ਪਤਾ, ਦੋ ਹਜ਼ਾਰ ਤੋਂ ਪਹਿਲਾਂ ਵਾਲਿਆਂ ਨੂੰ ਪਤਾ। ਜਿਵੇਂ ਕਿ ਆਪਾਂ ਅੱਜ ਲੈ ਕੇ ਆਏ ਆ ਗੁੱਡੀ ਫੂਕਣਾ। ਜਿਹੜੇ ਦੋ ਹਜ਼ਾਰ ਤੋਂ ਪਹਿਲਾਂ ਵਾਲੇ ਆ, ਉਹਨਾਂ ਨੇ ਤਾਂ ਇਹ ਰੀਤੀ ਰਿਵਾਜ ਹੁੰਦੇ ਦੇਖੇ ਨੇ। ਦੋ ਹਜ਼ਾਰ ਤੋਂ ਬਾਅਦ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਗੁੱਡੀ ਫੂਕਣਾ ਕੀ ਸੀ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਜਦੋਂ ਜੇਠ ਹਾੜ ਦੇ ਮਹੀਨੇ ਤਪਦੇ ਸੀ, ਤਾਂ ਉਦੋਂ ਉਸ ਸਮੇਂ ਦੇ ਲੋਕਾਂ ਦਾ ਇੱਕ ਵਿਸ਼ਵਾਸ ਸੀ ਵੀ ਆਪਾਂ ਇੱਕ ਬਣਾਉਟੀ ਗੁੱਡੀ ਬਣਾ ਕੇ ਤੇ ਉਹਨੂੰ ਫੂਕ ਕੇ ਰੱਬ ਨੂੰ ਭੁਲੇਖਾ ਦੇਣਾ ਸੀਗਾ, ਵੀ ਰੱਬ ਨੂੰ ਐ ਲੱਗੇ ਕੋਈ ਅਣਹੋਈ ਮੌਤ ਹੋਈ ਆ, ਵੀ ਕੋਈ ਕੁਆਰੀ ਕੁੜੀ ਦੀ, ਜਵਾਨ ਕੁੜੀ ਦੀ ਮੌਤ ਹੋਈ ਆ ਤੇ ਰੱਬ ਉਹ ਮੌਤ ਤੇ ਰੋਵੇ। ਉਹ ਉਹਨਾਂ ਦਾ ਇੱਕ ਵਿਸ਼ਵਾਸ ਸੀ, ਕਿਉਂਕਿ ਹੁਣ ਤਾਂ ਉਸ ਨੂੰ ਇੱਕ ਭਰਮ ਮੰਨਿਆ ਜਾਊਗਾ। ਹੁਣ ਤਾਂ ਟੈਕਨੋਲੋਜੀ ਇੰਨੀ ਵੱਧ ਗਈ ਆ ਕਿ ਕਦੋਂ ਵੀ ਬਣਾਉਟੀ ਮੀਂਹ ਪਵਾਇਆ ਜਾ ਸਕਦਾ, ਪਰ ਉਦੋਂ ਲੋਕਾਂ ਦਾ ਇੱਕ ਵਿਸ਼ਵਾਸ ਹੀ ਸੀ ਵੀ ਉਹ ਗੁੱਡੀ ਫੂਕਦੇ ਸੀਗੇ ਤੇ ਗੁੱਡੀ ਫੂਕਣ ਤੋਂ ਬਾਅਦ ਥੋੜੇ ਸਮੇਂ ਬਾਅਦ ਮੀਂਹ ਆ ਜਾਂਦਾ ਸੀ। ਤੇ ਗੁੱਡੀ ਫੂਕਣ ਵੇਲੇ ਵੀ ਵੀ ਜਿਹੜੇ ਖਾਣੇ ਬਣਾਏ ਜਾਂਦੇ ਸੀ, ਜਿਵੇਂ ਗੁਲਗੁਲੇ, ਮੱਠੀਆਂ, ਚੌਲ, ਇੱਦਾਂ ਕੁਛ, ਜਿਹੜੇ ਬੱਚੇ ਹੁੰਦੇ ਸੀ ਵੀ ਉਹ ਉੱਥੇ ਖਾ ਸਕਣ, ਉੱਥੇ ਵੰਡਿਆ ਜਾਂਦਾ ਸੀ। ਇੱਕ ਪੂਰਾ ਮੌਤ ਦਾ, ਜਿਵੇਂ ਕੋਈ ਮੌਤ ਹੁੰਦੀ ਆ, ਉੱਦਾਂ ਦਾ ਦ੍ਰਿਸ਼ ਰਚਿਆ ਜਾਂਦਾ ਸੀ। ਪੂਰੇ ਬੈਣ ਪਾਉਂਦੇ ਸੀ ਬੁੜੀਆਂ, ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ, ਸਿਆਣੀਆਂ ਔਰਤਾਂ, ਉਹ ਇੱਕ ਡੰਡਾ ਲੈ ਲੈਂਦੀਆਂ ਸੀ, ਛੋਟਾ ਜਿਹਾ ਡੰਡਾ, ਉਹਦੇ ਉੱਤੇ ਲਾਲ ਕੱਪੜਾ ਬੰਨ੍ਹ ਦਿੰਦੀਆਂ, ਇੱਦਾਂ ਗੰਢ ਦੇ ਕੇ ਵੀ ਇੱਕ ਗੁੱਡੀ ਬਣਾ ਲੈਂਦਾ ਸੀਗੀਆਂ ਉਹਨੂੰ। ਫਿਰ ਉਸੇ ਤਰ੍ਹਾਂ ਉਹਨੂੰ ਸੀੜੀ 'ਤੇ ਲਟਾਇਆ ਜਾਂਦਾ ਸੀ। ਜਦੋਂ ਸੀੜੀ 'ਤੇ ਲਟਾਉਂਦੇ ਸੀ, ਉਹ ਵਿਆਹੀਆਂ ਔਰਤਾਂ ਚੱਕਦੀਆਂ ਸੀ, ਉਹ ਕੁਆਰੀਆਂ ਕੁੜੀਆਂ ਨਹੀਂ ਚੱਕਦੀਆਂ ਸੀ। ਫਿਰ ਰਾਹ 'ਚ ਜਾਂਦੇ ਬੈਣ ਪਾਉਂਦੇ ਜਾਂਦੇ, ਕਿਸੇ ਨੂੰ ਕੋਈ ਆਪਦਾ ਪੁਰਾਣਾ ਯਾਦ ਆ ਜਾਂਦਾ, ਕੋਈ ਜਿਹੜਾ ਛੱਡ ਕੇ ਗਿਆ ਹੁੰਦਾ ਸੀ ਉਸ ਦੇ ਆ ਸੋਗ ਦੇ ਵਿੱਚ ਉਹ ਵੀ ਬੈਣ ਪਾਉਣ ਲੱਗ ਜਾਂਦੇ।
ਇੱਦਾਂ ਕਰਦੇ ਕਰਾਉਂਦੇ ਵੀ ਉਹ ਕਿਸੇ ਖਾਲੀ ਥਾਂ 'ਤੇ ਦੂਰ ਜਾਂਦੇ, ਜਿੱਥੇ ਉਹ ਗੁੱਡੀ ਨੂੰ ਵੀ ਸੰਸਕਾਰ ਕਰਦੇ, ਉਹਦਾ ਅੰਤਿਮ ਸੰਸਕਾਰ ਕਰਦੇ। ਉਹ ਤੋਂ ਬਾਅਦ ਫਿਰ ਥੋੜ੍ਹਾ ਚਿਰ ਮੰਤਵ ਛਾਉਂਦਾ ਵੀ ਸਾਰੇ ਦੁੱਖ ਜ਼ਾਹਰ ਕਰਦੇ ਅਤੇ ਉਸ ਤੋਂ ਬਾਅਦ ਲੰਗਰ ਚਲਾਏ ਜਾਂਦੇ ਸੀਗੇ ਅਤੇ ਫਿਰ ਰੱਬ ਮੀਂਹ ਜ਼ਰੂਰ ਪਾਉਂਦਾ ਸੀ, ਕਿਉਂਕਿ ਉਸ ਵਕਤ ਕੋਈ ਅਣਹੋਈਆਂ ਮੌਤਾਂ ਨਹੀਂ ਹੁੰਦਾ ਸੀ, ਬਹੁਤ ਘੱਟ ਹੁੰਦਾ ਸੀਗਾ। ਇਸ ਲਈ ਵੀ ਜਦੋਂ ਅਣਹੋਈ ਮੌਤ ਹੁੰਦੀ ਸੀ ਵੀ ਉਸ ਨੂੰ ਰੱਬ ਵੀ ਰੋਂਦਾ ਸੀ। ਹੁਣ ਵਾਂਗ ਨਹੀਂ ਵੀ ਹੁਣ ਤਾਂ ਅਸਲੀ ਗੁੱਡੀਆਂ ਹੀ ਮਾਰੀਆਂ ਜਾ ਰਹੀਆਂ ਜਾਂ ਫੂਕਾਂ ਜਾ ਰਹੀਆਂ ਨੇ। ਜਿਵੇਂ ਕਹਿ ਦਿੰਦੇ ਨੇ ਵਿਆਹ ਤੋਂ ਬਾਅਦ ਦਾਜ ਲੈਣ ਲੱਗਿਆ ਨੇ ਵੀ ਦਾਜ ਮੰਗਿਆ, ਦਾਜ ਨਹੀਂ ਦਿੱਤਾ ਅਤੇ ਉਹਨਾਂ ਨੇ ਕਹਿ ਤਾ ਵੀ ਸਿਲੰਡਰ ਫਟ ਗਿਆ, ਅਤੇ ਵਿਚਾਰੇ ਗੁੱਡੀਆਂ ਨੂੰ ਐਂ ਮਾਰ ਦਿੰਦੇ ਆ। ਹੁਣ ਤਾਂ ਜਿਉਂਦਾ ਜਾਗਦਾ ਗੁੱਡੀਆਂ ਨੂੰ ਵਿੱਚ ਗੈਂਗਸਟਰ ਬਣਾ ਦਿੰਦੇ ਆ, ਉਹ ਗੋਲੀਆਂ ਮ- ਮਰਵਾ ਦਿੰਦੇ ਆ, ਜਵਾਨ ਮੁੰਡਿਆਂ ਨੂੰ ਮਾਰ ਦਿੱਤਾ ਜਾਂਦਾ ਗਾ। ਪਹਿਲਾਂ ਇਹੋ ਜਿਹਾ ਕੁਛ ਨਹੀਂ ਹੁੰਦਾ ਸੀ, ਅਣਹੋਈ ਮੌਤ ਬਹੁਤ ਘੱਟ ਹੁੰਦੀ ਸੀ, ਬਹੁਤ ਘੱਟ ਐਕਸੀਡੈਂਟ ਹੁੰਦੇ ਸੀ, ਕਿਉਂਕਿ ਉਦੋਂ ਕੋਈ ਇੰਨੇ ਆਵਾਜਾਈ ਦੇ ਸਾਧਨ ਹੈ ਨਹੀਂ ਸੀ ਅਤੇ ਇਸ ਲਈ ਕੋਈ ਅਣਹੋਈ ਮੌਤ ਇੱਕ ਕਰਦੇ ਸੀ, ਉਹਦਾ ਮੌਤ ਦਾ ਦ੍ਰਿਸ਼ ਰਚਿਆ ਜਾਂਦਾ ਸੀ ਤਾਂ ਜੋ ਵੀ ਰੱਬ ਵੀ ਰੋਵੇ, ਰੱਬ ਨੂੰ ਭੁਲੇਖਾ ਦਿੱਤਾ ਜਾਂਦਾ ਸੀ। ਮੇਰੇ ਯਾਦ ਆ, ਮੈਂ ਛੋਟਾ ਹੁੰਦਾ ਭੂਆ ਕੇ ਪਿੰਡ ਰਹਿੰਦਾ ਸੀ ਅਤੇ ਉੱਥੇ ਇੱਕ ਢਿੰਗੜਾ ਰਾਹ ਵੱਜਦਾ ਸੀ। ਜਦੋਂ ਅਸੀਂ ਛੁੱਟੀ ਤੋਂ ਬਾਅਦ ਆਏ ਘਰੇ, ਸਕੂਲੋਂ ਛੁੱਟੀ ਹੋਈ ਦੋ ਵਜੇ, ਤਿੰਨ ਵਜੇ ਦਾ ਸਮਾਂ ਰੱਖਿਆ ਗਿਆ ਸੀ, ਉਹ ਢਿੰਗੜ ਵਾਲੇ ਰਾਹ 'ਤੇ ਗੁੱਡੀ ਫੂਕਣੀ ਸੀਗੀ ਅਤੇ ਉੱਥੇ ਗਏ, ਕਿਉਂਕਿ ਬੱਚੇ ਹੁੰਦੇ ਛੋਟੇ ਛੋਟੇ, ਚੌੜ ਕਰਦੇ ਗਏ, ਬੁੜੀਆਂ ਰੋਂਦੀਆਂ ਗਈਆਂ। ਉਦੋਂ ਤਾਂ ਇਹੀ ਸੀਗਾ ਵੀ ਬਸ ਉੱਥੇ ਚੌਲ ਵੰਡਣਗੇ, ਚੌਲ ਖਾਵਾਂਗੇ। ਉੱਥੇ ਜਾ ਕੇ ਉਵੇਂ ਜਿਵੇਂ ਕਿਸੇ ਦੀ ਮੌਤ ਹੁੰਦੀ ਆ, ਗੁੱਡੀ ਨੂੰ ਫੂਕਿਆ, ਉਹ ਤੋਂ ਬਾਅਦ ਚੌਲ ਸੀਗੇ, ਉੱਥੇ ਚੌਲ ਵੰਡੇ, ਗੁਲਗੁਲੇ ਮੱਠਾਂ ਸੀਗੀਆਂ, ਖਾ ਕੇ ਅਤੇ ਘਰਾਂ ਨੂੰ ਭੱਜ ਆਏ। ਅਤੇ ਇਹੀ ਕੁਛ ਹੁੰਦਾ ਸੀਗਾ ਗੁੱਡੀ ਫੂਕਣਾ। ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਗੁੱਡੀ ਫੂਕਣਾ ਕੀ ਹੁੰਦਾ ਗਾ। ਹੁਣ ਤਾਂ ਜਿਵੇਂ ਇੰਸਟਾ 'ਤੇ ਵੀਡੀਓ ਚੱਲੀ ਜਾਂਦੀਆਂ, ਉਹ ਕਹਿ ਦਿੰਦੇ ਆ ਵੀ ਮੱਕੀ ਵਾਲੇ ਕਹਿ ਦਿੰਦੇ ਆ ਜੀ ਅਸੀਂ ਗੁੱਡੀ ਫੂਕਣੀ ਸੀ, ਮੱਕੀ ਵਾਲਿਆਂ ਨੂੰ ਪੁੱਛਣਾ ਸੀਗਾ ਵੀ ਅਸੀਂ ਗੁੱਡੀ ਫੂਕ ਲਈਏ, ਇੱਦਾਂ ਦੀਆਂ ਵੀਡੀਓ ਚੱਲੀ ਜਾਂਦੀਆਂ ਨੇ। ਉਹ ਵਿੱਚ ਲੋਕ ਤਾਂ ਇਹੀ ਦਚਿੱਤੀ 'ਚ ਵੀ ਮੱਕੀ ਵਾਲਿਆਂ ਨੂੰ ਪੁੱਛ ਲਈਏ ਵੀ ਇਹਦਾ ਕੀ ਮਤਲਬ ਆ, ਗੁੱਡੀ ਫੂਕਣਾ ਕੀ ਮਤਲਬ ਆ, ਕਿਉਂਕਿ ਉਹ ਇਹ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵੀ ਜਦੋਂ ਗੁੱਡੀ ਫੂਕਦੇ ਸੀ ਉਦੋਂ ਮੀਂਹ ਆਉਂਦਾ ਹੁੰਦਾ ਸੀਗਾ, ਵੀ ਹੁਣ ਗੁੱਡੀ ਫੂਕ ਲਈਏ ਅਸੀਂ ਵੀ ਮੀਂਹ ਆਊਗਾ, ਕਿਉਂਕਿ ਹੁਣ ਮੱਕੀ ਦੇ ਅਚਾਰ ਪੈਣ ਲੱਗ ਗਏ। ਪਹਿਲਾਂ ਕੋਈ ਅਚਾਰ ਨਹੀਂ ਪੈਂਦਾ ਹੁੰਦਾ ਸੀ, ਪਹਿਲਾਂ ਸਿੱਧੀ ਹੁੰਦਾ ਸੀ। ਹੁਣ ਮੱਕੀ ਵਾਲਿਆਂ ਨੇ ਅਚਾਰ ਪਾਉਣਾ, ਮੱਕੀ ਵੱਢਣੀ ਆ, ਟਰੈਕਟਰ ਖੇਤਾਂ 'ਚ ਹੋਣਗੇ, ਜੇ ਮੀਂਹ ਪਊਗਾ ਟਰੈਕਟਰ ਨਿਕਲਣੇ ਨਹੀਂ ਖੇਤਾਂ 'ਚੋਂ, ਖੁੱਭ ਜਾਂਦੇ ਆ, ਤਾਂ ਕਰਕੇ ਉਹ ਵੀਡੀਓ ਚੱਲੀ ਜਾਂਦੀਆਂ ਨੇ। ਅਤੇ ਪਰ ਜਿਹੜਾ ਗੁੱਡੀ ਫੂਕਣਾ ਸੀ ਉਦੋਂ ਇੱਕ ਤਰ੍ਹਾਂ ਦਾ ਏਕਾ ਸੀਗਾ, ਵਧੀਆ ਏਕੇ ਸਾਰੇ ਰਹਿੰਦੇ ਹੁੰਦੇ ਸੀ। ਹੁਣ ਕੋਈ ਏਕੇ ਵਾਲਾ ਸਿਸਟਮ ਨਹੀਂ, ਕੋਈ ਘਰੇ ਹੁੰਦਾ ਕੋਈ ਨਹੀਂ ਹੁੰਦਾ, ਤਾਂ ਕਿਸੇ ਨੂੰ ਤਾਂ ਗੁੱਡੀ ਫੂਕਣੇ ਦਾ ਪਤਾ ਹੀ ਨਹੀਂ। ਹਾਂ, ਜਿਹਨੇ ਜਿਹਨੇ ਰਸਮ ਹੁੰਦੀ ਦੇਖੀ ਆ, ਗੁੱਡੀ ਫੂਕਦੇ ਦੇਖੀ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਇਹ ਚੀਜ਼ ਦੇਖੀ ਸੀਗੀ।
ਤੇ ਹਾਂ, ਸਾਨੂੰ ਇਹ ਵੀ ਪਤਾ ਵੀ ਪਹਿਲੀ ਵੀਡੀਓ ਆ ਇਹ, ਇਹਦੇ ਚ ਕਮੀਆਂ ਵੀ ਰਹੀਆਂ ਹੋਣਗੀਆਂ, ਬੋਲਣ ਵੇਲੇ ਵੀ ਕੋਈ ਦਿੱਕਤ ਹੋਈ ਹੋਊਗੀ ਵੀ ਇੱਥੇ ਆਹ ਬੋਲਣਾ ਸੀ, ਇੱਥੇ ਇਹ ਨਹੀਂ ਬੋਲਣਾ ਸੀ, ਪਰ ਅਸੀਂ ਇਹਨਾਂ ਨੂੰ ਦੂਰ ਜ਼ਰੂਰ ਕਰਾਂਗੇ। ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਇਹ ਦੇਖੀ ਹੋਈ ਆ ਰਸਮ ਤੇ ਇਹ ਜ਼ਰੂਰ ਦੱਸਿਓ ਵੀ ਅਸੀਂ ਰਸਮ ਦੇਖੀ ਸੀ, ਇਹ ਉਦੋਂ ਹੁੰਦੀ ਸੀਗੀ। ਤੇ ਆਸ ਆ ਤੁਹਾਨੂੰ ਵਧੀਆ ਲੱਗਿਆ ਹੋਊ ਤੇ ਧੰਨਵਾਦ ਸਾਰਿਆਂ ਦਾ। ਆਜੋ ਜੁੜ ਗਏ ਪੰਜਾਬੀ ਨਾਲ, Punjabi zindabad।